ਬੋਤਨ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ ਅਸੀਂ ਜੋ ਕਹਿ ਰਹੇ ਹਾਂ ਸਾਡੀ ਸਰਕਾਰ ਗੈਸਟਰ ਦੇ ਬਾਰੇ ਵਿੱਚ ਜੋ ਕਹਿੰਦੀ ਹੈ ਉਹ ਕਰਕੇ ਦਿਖਾਦੀ ਆ ਤੁਸੀਂ ਅੱਜ ਸਭ ਨੇ ਖਬਰ ਦੇਖੀ ਹੋਊਗੀ ਕਿ ਸਾਡੇ ਪੁਲਿਸ ਨੇ ਪਿਛਲੇ ਦਿਨੀ ਅਮਰਸਰ ਦੇ ਕਾ ਪੈਲੈਸ ਦੇ ਵਿੱਚ ਵਿਆਹ ਮੌਕੇ ਜਦ ਮੇਰ ਸਿੰਘ ਸਤਪੰਜ ਬਲਟੋਏ ਨੂੰ ਕਤਲ ਕਰਨ ਵਾਲੇ ਬੰਦੇ ਜਿਹੜੇ ਆ ਸ਼ੂਟਰ ਜਿਹੜੇ ਆ ਗੈਂਗਸਟਰ ਜਿਹੜੇ ਆ ਉਹਨਾਂ ਨੂੰ ਅੱਜ ਗ੍ਰਫਤਾਰ ਕੀਤਾ ਉਹਦੇ ਟੋਟਲ 7 ਦੋਸ਼ੀ ਸੀਗੇ ਸਾਰੇ ਦੇ ਸਾਰੇ ਜਿਹੜੇ ਉਹ ਗ੍ਰਫਤਾਰ ਹੋ ਚੁੱਕੇ ਆ ਇਹ ਸਿਰਫ ਪਿਛਲੇ 8 ਦਿਨ ਦੇ ਵਿੱਚ ਉਹ ਸਾਡੀ ਪੁਲਿਸ ਨੇ ਜਿਹੜਾ ਕੀਤਾ ਉਹ ਦੇਹ ਦੇ ਤੋਲਾਬਾ ਤੁਸੀਂ ਰੋਜ਼ ਹੀ ਦੇਖਦੇ ਹੋ ਤੁਸੀਂ ਅੱਜ ਵੀ ਦੇਖਾੜਾ ਕਿ ਅੰਬਸਾ ਦੀ ਪੁਲਿਸ ਨੇ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਸਾਡੀ ਪੁਲਿਸ ਨੇ ਜਿਹੜੇ ਬੰਦੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਖਰਾਬ ਕਰਨਾ ਚਾਹੁੰਦੇ ਆ ਜਿਹੜੇ ਬੰਦੇ ਅਨਾਰਕੀ ਫੁਲਾਉਣਾ ਚਾਹੁੰਦੇ ਆ ਉਹਨਾਂ ਨਾਲ ਸਾਡੀ ਪੁਲਿਸ ਜਿਹੜੀ ਆ ਉਹ ਕਿਸ ਤਰ੍ਹਾਂ ਜਿਹੜੀ ਲਾੜੀ ਆ ਇਹ ਜਿਹੜੇ ਬੰਦੇ ਦੋਵੇਂ 36 ਘਰ ਤੋਂ ਫੜੇ ਆ ਇੱਕ ਦੋ ਦਿਨ ਚ ਅੰਬਸਰ ਆ ਜਾਣਗੇ ਉਹ ਤੋਂ ਬਾਅਦ ਇਹਨਾਂ ਦੀ ਪੁੱਛਗਛ ਹੋਊਗੀ ਉਹਦਾ ਜਿਹੜਾ ਸਾਡੀ ਕਾਊਂਟਰ ਇੰਟੈਲੀਜੈਂਸ ਦੀ ਟੀਮ ਹੈ ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹਥਿਆਰ ਤੇ ਮੋਟਰਸਾਈਕਲ ਜਿਹੜੇ ਮਈਆ ਕਰਾਏ ਸੀਗੇ ਉਹ ਤੁਰੰਤਾਂ ਜਿਹੜੀ ਨਵੀਂ ਲੀਡ ਉਹ ਤੁਰੰਤਾਂ ਪੁਲਿਸ ਨੇ ਤਿੰਨ ਹੋਰ ਦੋਸ਼ੀ ਜਿਹੜੇ ਕੁਲਵਿੰਦਰ ਸਿੰਘ ਕਿੰਦਾ ਅਰਮਾਨਦੀਪ ਸਿੰਘ ਹਾਪੀ ਸਿੰਘ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਇਹਨਾਂ ਦੋਸ਼ੀਆਂ ਨੇ 110 ਕਿਲੋਮੀਟਰ ਸੀਸੀਟੀਵੀ ਟਰੈਕ ਕਰਕੇ ਦੋਸ਼ੀਆਂ ਦੀ ਜਿਹੜੀ ਪਛਾਣ ਹੋਈ ਆ ਜਾਂਚ ਪੂਰੀ ਜਿਹੜੀ ਟੈਕਨੀਕਲੀ ਅਫੀਡੈਂਸ ਦੇ ਆਧਾਰ ਤੇ ਹੈ ਦੋਸ਼ੀਆਂ ਦੀ ਮੂਵਮੈਂਟ ਵੱਖ-ਵੱਖ ਆਵਾਜ਼ਾਂ ਦੇ ਦਵਾਈ ਕੋਈ ਬਿਹਾਰ ਪੱਟਨਾ ਨਦੀਰ ਰਾਪੂਰ ਛਤੀਸਗੜ ਲੋਕਲ ਪੁਲਿਸ ਅਤੇ ਕੇਂਦਰੀ ਏਜੰਸੀਆਂ ਦੀ ਮਦਦ ਨਾਲ ਦੋਸ਼ੀਆਂ ਨੂੰ ਗ੍ਰਫਤਾਰ ਜਿਹੜਾ ਕੀਤਾ ਗਿਆ ਔਰ ਇਹ ਕਤਲ ਜਿਹੜੇ ਬਾਅਦ ਬੈਠੇ ਆਪਰੇਟਰ ਨੇ ਬਾਅਦ ਬੈਠੇ ਜਿਹੜੇ ਲੋਕ ਇਹਨਾਂ ਦੇ ਸੰਪਰਕ ਦੇ ਵਿੱਚ ਉਹ ਬੱਲੇ ਜਿਹੜਾ ਉਹ ਕਾਰਾ ਦੇ ਉਹਨਾਂ ਦੇ ਤਹਿਤ ਜਿਹੜੇ ਹੋ ਰਹੇ ਆ ਫੰਡਿੰਗ ਇਥੇ ਹਰ ਵਾਹਨ ਤੇ ਸ਼ੈਲਟਰ ਵਾਖਾ ਕੁ ਲੋਕਾਂ ਨੂੰ ਵਹਈਆ ਕਰਵਾਏ ਗਏ ਔਰ ਇਹ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਸਦਾ ਭਗਵੰਤ ਸਿੰਘ ਜੀ ਨੇ بار بار ਜ਼ੀਰੋ ਟੋਲਰੈਂਸ ਗੈਂਗਸਟਰਵਾਦ ਦੇ ਉੱਤੇ ਕਿਹਾ ਇਹਦਾ ਰਿਜ਼ਲਟ ਹੈ ਕਿ ਸਾਡੀ ਪੁਲਿਸ ਜਿਹੜੀ ਹੈ ਉਹ ਵਾਦ ਦੇ ਕੰਮ ਕਰ ਰਹੀ ਹੈ ਔਰ ਕਿਸੇ ਨੂੰ ਵੀ ਇਹ ਨਹੀਂ ਹੋਣਾ ਚਾਹੀਦਾ ਜੋ ਪੰਜਾਬ ਦੇ ਵਿੱਚ ਕੋਈ ਵਾਰਦਾਤ ਕਰਕੇ ਬਚ ਕੇ ਚਲ ਜਾਣਗੇ ਉਹਨਾਂ ਲਈ ਜੇਲਾ ਬਣੀਆ ਉਹਨਾਂ ਲਈ ਜੋ ਗੋਲੀ ਚਲਾਉਂਦੇ ਉਹਨਾਂ ਲਈ ਵੀ ਗੋਲੀ ਬਣੀਆ ਇਸ ਕਰਕੇ ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਸਰਬਾਤ ਭਗਵਾਨ ਸਿਗਮਾਨ ਦੀ ਸਰਕਾਰ ਪਿਛਲੇ ਕਈ ਸਾਲਾਂ ਤੋਂ ਗੈਸਟ੍ਰਵਾਦ ਦੇ ਖਿਲਾਫ ਡਰੱਗ ਦੇ ਖਿਲਾਫ ਇੱਕ ਲੰਮੀ ਲੜਾਈ ਲੜੀ ਹੈ ਉਹ ਜਲਦੀ ਅਸੀਂ ਇਹ ਸੜਾਈ ਨੂੰ ਜਿਹੜਾ ਉਹ ਸਿਰੇ ਲਾ ਦਿਆਂਗੇ ਅਸੀਂ ਜਲਦੀ ਇਹ ਗੈਕਸਰਵਾਦ ਪੰਜਾਬ ਚੋਂ ਜਿਹੜਾ ਉਹ ਖਤਮ ਕਰ ਦਿਆਂਗੇ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਇਹ ਆਜ਼ਾਦਤੀ ਦਿੱਤੀ ਜਾਊਗੀ ਕਿ ਉਹ ਗੋਲੀ ਚਲਾ ਕੇ ਕਿ ਨਰੋਸ਼ ਬੰਦੇ ਨੂੰ ਮਾਰ ਦੇ ਉਹਦੇ ਨੂੰ ਮਾਰ ਦਗੇ ਉਹਨਾਂ ਨੂੰ ਉਹਦਾ ਬਹੁਤ ਵੱਡਾ ਖਮਿਆਦਾ ਭੁਗਤਣਾ ਪਊਗਾ ਮੈਂ ਇਹ ਤੁਹਾਡੇ ਅੱਗੇ ਕਹਿਣਾ ਚਾਹੁੰਦਾ ਸੀਗਾ ਕਿ ਸਾਡੀ ਪੰਜਾਬ ਦੀ ਬਿਹੱਦ ਪੁਲਿਸ ਜਿਹੜੀ ਹੈ ਜਿਹਨੇ ਪਹਿਲਾਂ ਵੀ ਜਦੋਂ ਪੰਜਾਬ ਦੇ ਚ ਕਾਲਾ ਦਾਤ ਸੀਗਾ ਉਦੋਂ ਵੀ ਬਹੁਤ ਵੱਡੀ ਲੜਾਈ ਲੜੀ ਤੇ ਹੁਣ ਵੀ ਗੈਂਗਸਟਰਵਾਦ ਦੇ ਖਿਲਾਫ ਤੇ ਡਰੱਗ ਮਾਫੀਆ ਦੇ ਖਿਲਾਫ ਸਾਡੀ ਪੁਲਿਸ ਜਿਹੜੀ ਆ ਬਹੁਤ ਵੱਡੀ ਲੜਾਈ ਲਾੜੀ ਆ ਇਸ ਕਰਕੇ ਅਸੀਂ ਜਲਦੀ ਡਰੱਗ ਮਾਫੀਆ ਤੇ ਗੈਂਗਸਟਰ ਜਿਹੜੇ ਆ ਉਹਨਾਂ ਨੂੰ ਕਾਬੂ ਕਰਕੇ ਜੇਲ੍ਹਾਂ ਦੀਆਂ ਸਵਾਖਾਂ ਪਿੱਛੇ ਜਿਹੜਾ ਭੇਜ ਦਿਆਂਗੇ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ। ਕਾਰਨ ਕੀ ਡਿਕਰ ਆ ਜੀ ਇਹਨਾਂ ਦਾ? ਉਹ ਅੰਮ੍ਰਿਤਸਰ ਆਉਣਗੇ। ਅਰਮਾਨ ਦੇ